ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਸਰਬਸੰਮਤੀ ਦੇ ਨਾਲ ਹੋਈ ਓਂਟਾਰੀਓ ਖਾਲਸਾ ਦਰਬਾਰ ਕਮੇਟੀ ਦੀ ਚੋਣ, ਭਾਈ ਹਰਪਾਲ ਸਿੰਘ ਫੇਰ ਤੋਂ ਕਮੇਟੀ ਦੇ ਪ੍ਰਧਾਨ ਚੁਣੇ ਗਏ। ਦੇਰ ਰਾਤ Amritsar ਦੇ ਛੇਹਰਟਾ ਨਜ਼ਦੀਕ ਵਾਪਰਿਆ ਸੜਕ ਹਾਦਸਾ, ਦੋ ਕਾਰਾਂ ਦੀ ਰੇਸ ਦੌਰਾਨ ਚਪੇਟ 'ਚ ਆਏ ਆਟੋ ਤੇ ਐਕਟਿਵਾ। ਬਰਨਾਲਾ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੇਸ਼ ਕੀਤਾ ਗਿਆ ਨਾਟਕ, ਪੰਜਾਬੀ ਫਿਲਮ ਜਗਤ ਤੋਂ ਸਰਦਾਰ ਸੋਹੀ ਤੇ ਰੁਪਿੰਦਰ ਰੂਪੀ ਨੇ ਕੀਤੀ ਸ਼ਿਰਕਤ। ਵਿਧਾਇਕ ਦੇਵ ਮਾਨ ਨੇ ਸੈਸ਼ਨ ਦੌਰਾਨ ਚੁੱਕਿਆ ਸੁੱਕੇ ਦਰਖਤਾਂ ਦਾ ਮੁੱਦਾ, ਸੁੱਕੇ ਦਰਖਤਾਂ ਦੇ ਡਿੱਗਣ ਕਾਰਨ ਵਾਪਰ ਰਹੀਆਂ ਦੁਰਘਟਨਾਵਾਂ। Mohali ਦੀਆਂ ਲਾਈਟਾਂ ਦੇ ਉੱਤੇ Online Challan 'ਚ ਵੱਡੀ ਗੜਬੜੀ, ਜਲਾਲਾਬਾਦ ਦੇ ਪਿੰਡ 'ਚ ਬੈਠੇ ਅਧਿਆਪਕ ਦਾ ਮੋਹਾਲੀ 'ਚ ਕੱਟਿਆ ਚਲਾਨ। ਗ੍ਰਹਿ ਮੰਤਰੀ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਸੰਬੰਧਤ ਵਿਵਾਦਤ ਟਿੱਪਣੀ ਮਾਮਲਾ, ਸ਼੍ਰੋਮਣੀ akali dal Amritsar ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਨੇ ਕੀਤੀ ਪ੍ਰੈਸ ਕਾਨਫਰੰਸ। ਪੁਲਿਸ ਦੇ ਢਿੱਲੀ ਕਾਰਗੁਜ਼ਾਰੀ ਤੋਂ ਤੰਗ ਇੱਕ ਪੀੜਤ ਪਰਿਵਾਰ, ਤੀਹ ਜਨਵਰੀ ਨੂੰ ਵਾਪਰੀ ਸੀ ਲੁੱਟ ਖੋਹ ਤੇ ਹਮਲੇ ਦੀ ਵਾਰਦਾਤ। ਕੈਨੇਡਾ ਦੇ ਪ੍ਰਸਿੱਧ ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਪ੍ਰਬੰਧਕ ਕਮੇਟੀ ਦੀ ਤਿੰਨ ਸਾਲਾ ਮਿਆਦ ਪੂਰੀ ਹੋਣ ਦੇ ਉੱਤੇ ਫੇਰ ਤੋਂ ਚੋਣ ਪ੍ਰਕਿਰਿਆ ਸ਼ੁਰੂ ਕੀਤੀ ਗਈ, ਜਿਸ ਦੌਰਾਨ ਸੰਗਤ ਵੱਲੋਂ ਸਰਬਸੰਮਤੀ ਦੇ ਨਾਲ ਗੁਰਦੁਆਰਾ ਕਮੇਟੀ ਦੀ ਚੋਣ ਕੀਤੀ ਗਈ। ਇਸ ਨੂੰ ਲੈ ਕੇ ਕੈਨੇਡਾ ਦੀ ਸਿੱਖ ਸੰਗਤ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਕਿਉਂਕਿ ਇਹ ਸਰਬਸੰਮਤੀ ਪੱਚੀ ਸਾਲ ਮਗਰੋਂ ਦੇਖਣ ਨੂੰ ਮਿਲੀ ਹੈ। ਕੈਨੇਡਾ ਦੇ ਪ੍ਰਸਿੱਧ ਗੁਰਦੁਆਰਾ ਓਂਟਾਰੀਓ ਖਾਲਸਾ ਦਰਬਾਰ ਪ੍ਰਬੰਧਕ ਕਮੇਟੀ ਦੀ ਚੋਣ ਸਰਬਸੰਮਤੀ ਦੇ ਨਾਲ ਹੋਈ। ਇਸ ਚੋਣ ਨੂੰ ਨਿਰਪੱਖ ਤਰੀਕੇ ਦੇ ਨਾਲ ਨੇਪਰੇ ਚਾੜਨ ਦੇ ਲਈ ਚੋਣ ਕਮਿਸ਼ਨ ਦੇ ਤੌਰ ਦੇ ਉੱਤੇ ਲਖਵਿੰਦਰ ਸਿੰਘ ਸੰਧੂ, ਬਲਜੀਤ ਸਿੰਘ ਮੋਰ ਅਤੇ ਰੂਪੀ ਕੌਰ ਗਿੱਧਾ ਦੀ ਜ਼ਿੰਮੇਵਾਰੀ ਲਗਾਈ ਗਈ ਸੀ, ਜਿਨ੍ਹਾਂ ਨੇ ਸੰਗਤ ਦੇ ਭਰਵੇਂ ਇਕੱਠ ਦੇ ਵਿੱਚ ਸਰਬਸੰਮਤੀ ਦੇ ਨਾਲ ਚੁਣੇ ਗਏ ਡਾਇਰੈਕਟਰਾਂ ਦੇ ਨਾਮ ਐਲਾਨ ਕੀਤੇ। ਇਸ ਤੋਂ ਸੰਗਤ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸਾਰਿਆਂ ਨੂੰ ਪ੍ਰਵਾਨਗੀ ਦਿੱਤੀ। ਪ੍ਰਧਾਨਗੀ ਦੀ ਸੇਵਾ ਸੰਭਾਲ ਦੇ ਲਈ ਹਰਪਾਲ ਸਿੰਘ ਦੇ ਨਾਂ ਦੀ ਸਰਬਸੰਮਤੀ ਹੋਈ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਇਸ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੇ ਸਨ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇ ਗਏ ਸ਼ੁਕਰਾਨਾ ਸਮਾਗਮ ਦੇ ਵਿੱਚ ਬੋਲਦਿਆਂ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਹਰਪਾਲ ਸਿੰਘ ਨੇ ਜਿੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ, ਉੱਥੇ ਹੀ ਉਹਨਾਂ ਨੇ ਸੰਗਤ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਦੇ ਵਿਸ਼ਵਾਸ ਸਦਕਾ ਇੰਨਾ ਵੱਡਾ ਫਤਵਾ ਉਹਨਾਂ ਦੀ ਝੋਲੀ ਪਿਆ। ਉਹਨਾਂ ਆਖਿਆ ਕਿ ਸੰਗਤ ਇਸ ਦੇ ਲਈ ਵਧਾਈ ਦੀ ਪਾਤਰ ਹੈ, ਕਿਉਂਕਿ ਪੱਚੀ ਸਾਲ ਬਾਅਦ ਕਮੇਟੀ ਚੋਣ ਸਰਬਸੰਮਤੀ ਦੇ ਨਾਲ ਹੋਈ ਹੈ, ਜੋ ਕਿ ਬੇਹੱਦ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਹੀ ਭਾਈ ਹਰਪਾਲ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਫਾਊਂਡਰ ਮੈਂਬਰਾਂ ਦਾ ਵੀ ਜ਼ਿਕਰ ਕੀਤਾ, ਜਿਨ੍ਹਾਂ ਦੀ ਬਦੌਲਤ ਇੰਨਾ ਵੱਡਾ ਧਾਰਮਿਕ ਅਸਥਾਨ ਹੋਂਦ ਦੇ ਵਿੱਚ ਆਇਆ। ਇਸ ਮੌਕੇ ਉਹਨਾਂ ਨੇ ਬਾਕੀ ਡਾਇਰੈਕਟਰ ਸਾਥੀਆਂ ਦੇ ਨਾਲ ਮਿਲ ਕੇ ਪ੍ਰਣ
ਕਲਾ ਲਈ ਜੋ ਇੰਨੇ ਉਪਰਾਲੇ ਕੀਤੇ ਗਏ, ਅੱਜ ਬੜਾ ਮਾਣ ਮਹਿਸੂਸ ਹੋ ਰਿਹਾ, ਪੱਚੀ ਸਾਲਾਂ ਬਾਅਦ ਗੁਰੂ ਸਾਹਿਬ ਨੇ ਇਹ ਜੋ ਸਰਬਸੰਮਤੀ ਪੱਚੀ ਸਾਲਾਂ ਬਾਅਦ ਹੋਈ, ਨਹੀਂ ਤਾਂ ਇਲੈਕਸ਼ਨ ਹੀ ਹੁੰਦੀ ਸੀ। ਇਸ ਦੇ
ਇਸ ਮੌਕੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਮੌਜੂਦ ਸੀ, ਉੱਥੇ ਹੀ ਪ੍ਰਧਾਨ ਦੇ ਨਾਲ-ਨਾਲ ਨਵ ਨਿਯੁਕਤ ਡਾਇਰੈਕਟਰ ਭੁਪਿੰਦਰ ਸਿੰਘ ਬਾਠ, ਸਰਬਜੀਤ ਸਿੰਘ, ਬਲਜੀਤ ਸਿੰਘ ਪੰਡੋਰੀ, ਸਰਦਾਰਾ ਸਿੰਘ, ਪਰਮਜੀਤ ਸਿੰਘ ਗਿੱਲ, ਜਸਵਿੰਦਰ ਸਿੰਘ, ਗੁਰਿੰਦਰਜੀਤ ਸਿੰਘ ਭੁੱਲਰ, ਨਵਜੀਤ ਸਿੰਘ, ਦਵਿੰਦਰ ਸਿੰਘ ਧਾਲੀਵਾਲ ਅਤੇ ਗੁਰਦੇਵ ਸਿੰਘ ਨਾਹਲ ਵੀ ਇਸ ਸ਼ੁਕਰਾਨਾ ਸਮਾਗਮ ਦੇ ਵਿੱਚ ਮੌਜੂਦ ਸਨ। Bureau report, Hamdard T V. ਬੀਤੀ ਦੇਰ ਰਾਤ Amritsar ਦੇ ਛੇਹਰਟਾ ਅਧੀਨ ਆਂਦੇ ਇਲਾਕੇ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਨ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦੋ ਕਾਰਾਂ ਇੱਕ ਦੂਜੇ ਦੇ ਨਾਲ ਰੇਸ ਲਗਾ ਰਹੀਆਂ ਸਨ। ਇਸੇ ਦੌਰਾਨ ਇਹਨਾਂ ਵੱਲੋਂ ਇੱਕ ਆਟੋ ਅਤੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਆਟੋ ਚਾਲਕ ਅਤੇ ਐਕਟਿਵਾ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਇਸ ਸੜਕ ਹਾਦਸੇ ਸੰਬੰਧੀ ਮਿਲੀ ਜਾਣਕਾਰੀ ਦੇ ਮੁਤਾਬਕ ਦੋ ਕਾਰਾਂ ਆਪਸ ਦੇ ਵਿੱਚ ਰੇਸ ਲਗਾ ਰਹੀਆਂ ਸਨ, ਜਿਸ ਦੌਰਾਨ ਸਵਿਫਟ ਕਾਰ ਕੰਟਰੋਲ ਦੇ ਵਿੱਚੋਂ ਬਾਹਰ ਹੋ ਗਈ ਅਤੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। ਇਸ ਦੌਰਾਨ ਇੱਕ ਐਕਟਿਵਾ ਵੀ ਇਸ ਦੀ ਚਪੇਟ ਦੇ ਵਿੱਚ ਆ ਗਈ। ਰਾਹਗੀਰਾਂ ਵੱਲੋਂ ਜ਼ਖਮੀ ਹੋਏ ਵਿਅਕਤੀਆਂ ਦੀ ਮਦਦ ਕੀਤੀ ਗਈ। ਪੁਲਿਸ ਅਤੇ ਐਂਬੂਲੈਂਸ ਨੂੰ ਸੂਚਨਾ ਦਿੱਤੀ ਗਈ ਅਤੇ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਆਟੋ ਵਾਲੇ ਅਤੇ ਐਕਟਿਵਾ ਸਵਾਰ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਮੌਕੇ ਉੱਪਰ ਪਹੁੰਚੇ ਪੁਲਿਸ ਅਧਿਕਾਰੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਫਿਲਹਾਲ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਦੋ ਕਾਰਾਂ ਆਪਸ ਦੇ ਵਿੱਚ ਰੇਸ ਲਗਾ ਰਹੀਆਂ ਸਨ ਜਦੋਂ ਇਹ ਹਾਦਸਾ ਵਾਪਰਿਆ। ਬਾਕੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣਗੇ, ਉਸ ਤੋਂ ਬਾਅਦ ਹੀ ਸਹੀ ਜਾਣਕਾਰੀ ਮਿਲ ਪਾਏਗੀ ਕਿ ਹਾਦਸਾ ਕਿਵੇਂ ਵਾਪਰਿਆ। ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚਾ ਦਿੱਤਾ ਗਿਆ, ਬਾਕੀ ਦੀ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਮੇਰਾ ਨਾਮ ਏਐਸਸੀ ਹਰਦੀਪ ਕੁਮਾਰ ਜੀ, ਡਿਊਟੀ ਅਫਸਰ ਥਾਣਾ ਕੰਟੋਨਮੈਂਟ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ, ਕੀ ਹੈ?
ਇਹ ਸਰ ਰੀਜਨ ਹੈ, ਜਸਟ ਆਈ ਆ ਤੇ ਟੈਂਪੂ ਤੇ ਕਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਲੰਘਣ ਦੀ ਤੇਜ਼ ਰਫ਼ਤਾਰ ਤੋਂ, ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ ਤੇ ਬਾਕੀ ਜੋ ਹੁੰਦਾ ਵੇਖਾਂਗੇ ਜੀ ਬਾਜੀ ਇਹਦੀ ਗਲਤੀ।
ਜੀ। ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਹੈ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਆ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ ਕੀ ਨਹੀਂ ਹੋਇਆ ਜੀ।
ਠੀਕ ਹੈ ਸਰ।
Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard T V.
ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਆਪਣੀ ਮੁਹਿੰਮ ਤੇਜ਼ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦੇ ਬਰਨਾਲਾ ਦੇ ਇੱਕ ਨਿੱਜੀ ਪੈਲੇਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਨਾ, ਜ਼ਿੰਦਗੀ ਨੂੰ ਹਾਂ ਸੰਪਰਕ ਮੀਟਿੰਗ ਦੇ ਨਾਂ ਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਨਾਟਕ ਖੇਡਿਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਦਿਗ ਰੇਂਜ ਪਟਿਆਲਾ ਮਨਦੀਪ ਸਿੰਘ ਸਿੱਧੂ ਸਨ ਤੇ ਇਸ ਨਾਟਕ ਦੇ ਨਾਲ ਜ਼ਿਲ੍ਹਾ ਬਰਨਾਲਾ ਦੀਆਂ ਪੰਚਾਇਤਾਂ ਤੇ ਮੋਹਤਬਰ ਵਿਅਕਤੀਆਂ ਨੂੰ ਸੱਦਾ ਪੱਤਰ ਜ਼ਿਲ੍ਹਾ ਪੁਲਿਸ ਕਪਤਾਨ ਮੁਹੰਮਦ ਸਰਫਰਾਜ਼ ਅਸਲਮ ਆਲਮ ਵੱਲੋਂ ਦਿੱਤਾ ਗਿਆ ਸੀ।
ਕਾਬਲ, ਐਨਰਜੈਟਿਕ ਤੇ ਜਿਨ੍ਹਾਂ ਨੂੰ ਨੇੜੇ ਮੈਂ ਕੰਮ ਕਰਦੇ ਹੋਏ ਦੇਖਿਆ, ਇਸ ਜ਼ਿਲ੍ਹੇ ਦੇ ਐਸਐਸਪੀ ਸਰਫਰਾਜ਼ ਆਲਮ ਜੀ, ਬਾਕੀ ਸਮੂਹ ਹਾਜ਼ਰ ਗਜ਼ਟਿਡ ਅਫਸਰ ਸਾਹਿਬਾਨ, ਇਸ ਇਲਾਕੇ ਦੇ ਸਿਰ ਕੱਟ ਸਾਰੀਆਂ ਹੀ ਨਾਮਵਰ ਸ਼ਖਸੀਅਤਾਂ, ਪੰਚ ਸਰਪੰਚ ਸਾਹਿਬਾਨ ਅਤੇ ਹਾਜ਼ਰੀਨ, ਜਿਹੜਾ ਪਲੇ ਕੀਤਾ ਗਿਆ ਮਿੱਟੀ ਰੁਦਰ ਕਰੇ, ਉਸ ਦੇ ਕਲਾਕਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅਸਲ ਦੇ ਵਿੱਚ ਜਿਹੜਾ ਸੁਨੇਹਾ ਤੁਸੀਂ ਜਿਸ ਢੰਗ ਨਾਲ ਸਾਡੇ ਦਿਲਾਂ ਨੂੰ ਛੂਹ ਜਾਣ ਵਾਲਾ ਸੁਨੇਹਾ ਤੁਸੀਂ ਦੇ ਸਕਦੇ ਹੋ, ਤੁਹਾਡੇ ਵਾਂਗੂ ਕੋਈ ਵੀ ਇਹ ਸੁਨੇਹਾ ਨਹੀਂ ਦੇ ਸਕਦਾ। ਮੈਂ ਤੁਹਾਨੂੰ ਸਲਾਮ ਕਰਦਾ, ਤੁਹਾਡਾ ਇੱਥੇ ਆਉਣ ਤੇ, ਸਾਡੇ ਵਿੱਚ ਹਾਜ਼ਰ ਹੋਣ ਤੇ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ। ਦੂਜਾ।
ਇਸ ਸਮਾਗਮ ਦੇ ਵਿੱਚ ਮਿੱਟੀ ਰੁਦਨ ਕਰੇ ਦੇ ਨਾਟਕ ਦਾ ਮੰਚਨ ਕੀਤਾ ਗਿਆ। ਇਸ ਮੌਕੇ ਉੱਪਰ ਪੰਜਾਬੀ ਫਿਲਮ ਜਗਤ ਤੋਂ ਐਕਟਰ ਸਰਦਾਰ ਸੋਹੀ, ਮੈਡਮ ਰੁਪਿੰਦਰ ਰੂਪੀ ਅਤੇ ਭੁਪਿੰਦਰ ਬਰਨਾਲਾ ਵੱਲੋਂ ਸ਼ਿਰਕਤ ਕੀਤੀ ਗਈ।
ਸੋ ਅਸੀਂ ਸਾਰੇ ਪੰਜਾਬ ਸਰਕਾਰ ਦਾ ਸਾਥ ਦਿੰਦੇ ਆ ਇਸ ਮੁਹਿੰਮ ਦੇ ਵਿੱਚ, ਇਸ ਲਹਿਰ ਦੇ ਵਿੱਚ, ਤਾਂ ਕਿ ਸਾਡੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਔਰ ਇਹ ਬੱਚਿਆਂ ਦਾ ਜਦੋਂ ਨਸ਼ਿਆਂ ਦਾ ਜਿਹੜਾ ਪੂਰਾ ਨਹੀਂ ਹੁੰਦਾ, ਨਸ਼ਿਆਂ ਲਈ ਉਹਨਾਂ ਨੂੰ ਕੁਝ ਮਿਲਦਾ ਨਹੀਂ ਪੂਰਾ ਕਰਨ ਲਈ, ਤਾਂ ਉਹ ਛੋਟੇ ਛੋਟੇ ਕ੍ਰਾਈਮ ਕਰਨ ਲੱਗ ਜਾਂਦੇ ਆ, ਉਹ ਚੋਰੀਆਂ ਕਰਨ ਲੱਗ ਜਾਂਦੇ ਆ। ਹੌਲੀ ਹੌਲੀ ਇਹ ਕ੍ਰਾਈਮ ਹੈ ਜਿਹੜਾ ਵੱਡਾ ਰੂਪ ਧਾਰਨ ਕਰ ਲੈਂਦੇ ਆ।
ਇਸ ਤੋਂ ਇਲਾਵਾ ਜ਼ਿਲ੍ਹਾ ਬਰਨਾਲਾ ਅਧੀਨ ਆਉਂਦੀਆਂ ਉਹਨਾਂ ਪੰਚਾਇਤਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਆਪਣੇ ਪਿੰਡਾਂ ਦੇ ਵਿੱਚ ਨਸ਼ਿਆਂ ਵਿਰੁੱਧ ਮਤੇ ਪਾਏ ਸਨ। ਇਸ ਮੌਕੇ ਦੇ ਉੱਤੇ ਸਾਰਿਆਂ ਨੇ ਯਾਦਗਾਰ ਤਸਵੀਰਾਂ ਵੀ ਖਿੱਚੀਆਂ। ਬਰਨਾਲਾ ਤੋਂ ਲਖਵਿੰਦਰ ਸ਼ਰਮਾ ਦੀ ਰਿਪੋਰਟ, Hamdard T V. Punjab Vidhan Sabha ਦੇ ਸੈਸ਼ਨ ਦੇ ਦੌਰਾਨ ਨਾਭਾ ਤੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਵਿਧਾਨ ਸਭਾ ਦੇ ਵਿੱਚ ਪੰਜਾਬ ਭਰ ਦੇ ਅੰਦਰ ਸੜਕਾਂ ਦੇ ਉੱਤੇ ਸੁੱਕੇ ਦਰਖਤਾਂ ਦੇ ਡਿੱਗਣ ਦੇ ਕਾਰਨ ਹੋ ਰਹੇ ਹਾਦਸਿਆਂ ਬਾਰੇ ਗੰਭੀਰ ਮੁੱਦਾ ਚੁੱਕਿਆ।
ਵਿਧਾਇਕ ਦੇਵ ਮਾਨ ਨੇ ਕਿਹਾ ਕਿ ਸੁੱਕੇ ਦਰਖਤਾਂ ਦੇ ਕਾਰਨ ਅਨੇਕਾਂ ਦੁਰਘਟਨਾਵਾਂ ਵਾਪਰ ਰਹੀਆਂ ਨੇ। ਉਹਨਾਂ ਕਿਹਾ ਕਿ ਇਹ ਮੁੱਦਾ ਇਕੱਲੇ ਨਾਭੇ ਸ਼ਹਿਰ ਦਾ ਨਹੀਂ, ਸਮੁੱਚੇ ਪੰਜਾਬ ਦਾ ਹੈ, ਜਿੱਥੇ ਸੁੱਕੇ ਦਰਖਤਾਂ ਦੇ ਡਿੱਗਣ ਕਾਰਨ ਹਾਦਸੇ ਵਾਪਰ ਰਹੇ ਨੇ। ਉਹਨਾਂ ਕਿਹਾ ਕਿ ਨਾਭਾ ਹਲਕੇ ਦੇ ਵਿੱਚ ਵੀ ਦੋ ਤਿੰਨ ਘਟਨਾਵਾਂ ਵਾਪਰ ਚੁੱਕੀਆਂ ਨੇ। ਉਹਨਾਂ ਇੱਕ ਘਟਨਾ ਦਾ ਜ਼ਿਕਰ ਕਰਦਿਆਂ ਕਿਹਾ ਕਿ ਨਾਭਾ ਦਾ ਇੱਕ ਨੌਜਵਾਨ ਆਪਣੀ ਭੈਣ ਨੂੰ ਕਾਲਜ ਛੱਡਣ ਦੇ ਲਈ ਜਾ ਰਿਹਾ ਸੀ ਤਾਂ ਸੁੱਕਾ ਦਰਖਤ ਨੌਜਵਾਨ ਦੇ ਉੱਪਰ ਹੀ ਡਿੱਗ ਪਿਆ, ਜਿਸ ਕਾਰਨ ਮੌਕੇ ਦੇ ਉੱਤੇ ਹੀ ਉਸ ਦੀ ਮੌਤ ਹੋ ਗਈ। ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੂੰ ਵੀ ਇਸ ਗੰਭੀਰ ਮੁੱਦੇ ਬਾਰੇ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਜਾਣੂ ਕਰਵਾਇਆ ਗਿਆ, ਤਾਂ ਜੋ ਸੁੱਕੇ ਦਰਖਤਾਂ ਦਾ ਕੋਈ ਹੱਲ ਕੀਤਾ ਜਾਵੇ ਅਤੇ ਅਜਿਹੇ ਹਾਦਸਿਆਂ ਨੂੰ ਵਾਪਰਨ ਤੋਂ ਰੋਕਿਆ ਜਾ ਸਕੇ।
ਜਵਾਬ ਆ ਗਿਆ ਜੀ। ਇਹ ਬਹੁਤ ਵੱਡੀ ਸਮੱਸਿਆ ਹੈ ਜੀ ਪੂਰੇ ਪੰਜਾਬ ਦੇ ਵਿੱਚ, ਨਾਭਾ ਹਲਕੇ ਦੇ ਵਿੱਚ। ਸਾਡੇ ਹਲਕੇ ਦੇ ਵਿੱਚ ਦੋ ਤਿੰਨ ਐਸੀਆਂ ਘਟਨਾਵਾਂ ਹੋਈਆਂ ਨੇ। ਇੱਕ
ਸਵਾਲ ਪੁੱਛ ਲਓ ਤੁਸੀਂ।
ਜੀ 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 ਭਰਾ ਆਪਣੀ ਭੈਣ ਨੂੰ ਛੱਡਣ ਜਾ ਰਿਹਾ ਸੀ ਨਾਭਾ ਕਾਲਜ ਦੇ ਵਿੱਚ ਤੇ ਦਰਖਤ ਡਿੱਗਣ ਕਰਕੇ ਉਹਦੀ ਮੌਤ ਹੋ ਗਈ। ਤੇ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇਹਦਾ ਕੋਈ ਟਾਈਮ ਬਾਉਂਡ ਕਰ ਦਿਓ ਜੀ ਕਿ ਕਦੋਂ ਤੱਕ ਇਹ ਸੁੱਕੇ ਦਰਖਤ ਜਿਹੜੇ ਆ ਪੱਟੇ ਜਾਣਗੇ ਤੇ ਉੱਥੇ ਕੋਈ ਹੋਰ ਆਪਸ਼ਨ ਆਊਗੀ ਤਾਂ ਕਿ ਇਦਾਂ ਦੀਆਂ ਘਟਨਾਵਾਂ ਨਾ ਹੋਣ ਔਰ ਸੜਕਾਂ ਵੀ ਖੂਬਸੂਰਤ ਲੱਗਣਗੀਆਂ ਜੀ।
ਜੀ ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਸੜਕਾਂ ਦੇ ਕੰਢੇ ਆਮ ਜਨਤਾ ਦੀ ਜਾਨ ਮਾਲ ਦੀ ਖਤਰਾ ਬਣ ਰਹੇ ਸੁੱਕੇ ਜਾਂ ਟੇਢੇ ਝੁਕੇ ਹੋਏ ਦਰਖਤ ਜਿਹੜੇ, ਉਹਨਾਂ ਨੂੰ ਨਿਯਮਿਤ ਤੌਰ ਤੇ ਮੁਆਇਨਾ ਕਰਕੇ ਪਛਾਣ ਕੀਤੀ ਜਾਂਦੀ ਹੈ ਔਰ ਪਿਛਲੇ ਦੋ ਸਾਲਾਂ ਦੇ ਦੌਰਾਨ ਵਿਭਾਗ ਵੱਲੋਂ ਸੜਕਾਂ ਦੇ ਕੰਢੇ ਖੜੇ ਅਜਿਹੇ ਦਰਖਤ ਜਿਹੜੇ ਸੁੱਕ ਗਏ ਨੇ ਜਾਂ ਟੇਢੇ ਹੋਏ ਆ, ਡਿੱਗਣ ਦਾ ਖਤਰਾ ਰਹਿੰਦਾ ਉਹਨਾਂ ਦਾ, ਉਹ ਲਗਭਗ ਸੈਂਤੀ ਹਜ਼ਾਰ ਪੰਜ ਸੌ ਇਕਹੱਤਰ ਦਰਖਤਾਂ ਨੂੰ ਅਸੀਂ ਕਟਾਇਆ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard T V. Jalalabad ਹਲਕੇ ਦੇ ਪਿੰਡ ਪਾਲੀਵਾਲਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਦਾ ਸੰਬੰਧ ਮੋਹਾਲੀ ਸ਼ਹਿਰ ਦੇ ਨਾਲ ਹੈ। ਦਰਅਸਲ ਇੱਥੋਂ ਦੇ ਏਟੀਟੀ ਅਧਿਆਪਕ ਦਾ ਮੋਹਾਲੀ ਦੀਆਂ ਲਾਈਟਾਂ ਦੇ ਉੱਤੇ ਬਿਨਾਂ ਹੈਲਮਟ ਤੋਂ ਮੋਟਰਸਾਈਕਲ ਚਲਾਉਣ ਦਾ ਚਲਾਨ ਕੱਟਿਆ ਗਿਆ, ਜਦੋਂ ਕਿ ਅਧਿਆਪਕ ਦਾ ਕਹਿਣਾ ਹੈ ਕਿ ਜਿਸ ਦਿਨ ਇਹ ਚਲਾਨ ਕੱਟਿਆ ਗਿਆ ਉਸ ਦਿਨ ਉਹ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਿਹਾ ਸੀ ਅਤੇ ਉਸ ਦਾ ਮੋਟਰਸਾਈਕਲ ਵੀ ਉਸੇ ਦੇ ਕੋਲ ਸੀ। ਇੱਥੋਂ ਤੱਕ ਕਿ ਉਹ ਕਦੇ ਵੀ ਆਪਣਾ ਮੋਟਰਸਾਈਕਲ ਲੈ ਕੇ ਮੋਹਾਲੀ ਸ਼ਹਿਰ ਨਹੀਂ ਗਿਆ। ਪੂਰਾ ਮਾਮਲਾ ਕੀ ਹੈ, ਆਓ ਇੱਕ ਨਜ਼ਰ ਮਾਰ ਲੈਂਦੇ ਹਾਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਜਲਾਲਾਬਾਦ ਹਲਕੇ ਦੇ ਪਿੰਡ ਪਾਲੀਵਾਲਾ ਦੇ ਸਰਕਾਰੀ ਸਕੂਲ ਵਿਖੇ ਬਤੌਰ ਏਟੀਟੀ ਅਧਿਆਪਕ ਸੇਵਾਵਾਂ ਨਿਭਾ ਰਹੇ ਅਮਰੀਕ ਸਿੰਘ ਦੀਆਂ ਨੇ, ਜਿਸ ਦਾ ਮੋਹਾਲੀ ਵਿਖੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਬਿਨਾਂ ਹੈਲਮਟ ਮੋਟਰਸਾਈਕਲ ਚਲਾਉਣ ਦਾ ਚਲਾਨ ਕੱਟਿਆ ਗਿਆ।
ਈ ਚਲਾਨ ਦੇ ਰਾਹੀਂ ਉਸ ਨੂੰ ਇਸ ਸੰਬੰਧਤ ਸੂਚਿਤ ਕੀਤਾ ਗਿਆ ਕਿ ਮੋਹਾਲੀ ਵਿਖੇ ਫਰੈਂਕੋ ਹੋਟਲ ਦੇ ਨਜ਼ਦੀਕ ਇੱਕ ਨੰਬਰ ਲੇਨ ਦੇ ਵਿੱਚ ਵਿਦਆਊਟ ਹੈਲਮਟ ਮੋਟਰਸਾਈਕਲ ਦਾ ਚਲਾਨ ਕੱਟਿਆ ਗਿਆ। ਪਰ ਅਧਿਆਪਕ ਦਾ ਕਹਿਣਾ ਹੈ ਕਿ ਗਿਆਰਾਂ ਵੱਜ ਕੇ ਬਾਈ ਮਿੰਟ ਦੇ ਉੱਤੇ ਤਰੀਕ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਉਹ ਪਿੰਡ ਪਾਲੀਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਪੜ੍ਹਾ ਰਿਹਾ ਸੀ ਅਤੇ ਉਸ ਦਾ ਮੋਹਾਲੀ ਵਿਖੇ ਚਲਾਨ ਕੱਟਿਆ ਗਿਆ, ਜਦੋਂ ਕਿ ਉਹ ਆਪਣੇ ਮੋਟਰਸਾਈਕਲ ਦੇ ਉੱਤੇ ਕਦੇ ਵੀ ਮੋਹਾਲੀ ਸ਼ਹਿਰ ਨਹੀਂ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਅਧਿਆਪਕ ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਬੋਲੀ। ਮੈਂ ਅਮਰੀਕ ਸਿੰਘ ਸਨ of Chann Singh, ਵਾਸੀ ਚੱਕ ਬਲੋਚਾਂ ਦਾ ਰਹਿਣ ਵਾਲਾ ਵਾਲਾ ਹਾਂ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿ- ਵਿੱਚ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹਾਂ। ਇੱਕੀ ਮਾਰਚ ਦੋ ਹਜ਼ਾਰ ਪੱਚੀ ਜੋ ਕਿ ਮੈਂ ਸਕੂਲ ਵਿੱਚ ਹਾਜ਼ਰ ਸੀ ਤੇ ਮੇਰਾ ਮੋਟਰਸਾਈਕਲ ਵੀ ਹਾਜ਼ਰ ਸੀ। ਇਹ ਚਲਾਨ ਮੇਰਾ ਮੋਹਾਲੀ ਵਿਖੇ ਕੱਟਿਆ, ਇਹ ਚਲਾਨ ਕੱਟਿਆ ਗਿਆ ਹੈ ਗਿਆਰਾਂ ਵਜੇ ਤੋਂ ਬਾਈ ਮਿੰਟ ਤੇ, ਜਦੋਂ ਕਿ ਉਸ ਟਾਈਮ ਮੇਰਾ ਸ- ਮੋਟਰਸਾਈਕਲ ਤੇ ਮੈਂ ਸਕੂਲ ਵਿੱਚ ਹਾਜ਼ਰ ਸੀ। ਤੇ ਇਹ ਚਲਾਨ ਜਿਹੜਾ ਮੇਰਾ ਕੱਟਿਆ ਗਿਆ ਹੈ, ਇਹਦੇ ਤੇ ਛਾਣਬੀਨ ਕਰਕੇ ਇਸ ਨੂੰ ਕੈਂਸਲ ਕਰ ਦਿੱਤਾ ਜਾਵੇ। ਧੰਨਵਾਦ।
ਮੈਂ ਹਰਭਜਨ ਲਾਲ, ਮੁੱਖ ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿਖੇ ਕੰਮ ਕਰ ਰਿਹਾ ਹਾਂ। ਮੇਰੇ ਨਾਲ ਇਹ ਅਮਰੀਕ ਸਿੰਘ ਸਨ of Chann Singh, E T T ਅਧਿਆਪਕ ਬਤੌਰ ਸੇਵਾਵਾਂ ਦੇ ਰਹੇ ਹਨ। ਇਹ ਇਹਨਾਂ ਦਾ ਪਿੰਡ ਬਲੋਚਾਂ ਇੱਥੋਂ ਲਗਭਗ ਸੱਤ ਕਿਲੋਮੀਟਰ ਦੂਰ ਹੈ। ਇਹ ਰੋਜ਼ਾਨਾ ਹੈਲਮਟ ਲਾ ਕੇ ਸਕੂਲ ਆਉਂਦੇ ਹਨ। ਉਸ ਦਿਨ ਇੱਕੀ ਤਰੀਕ ਨੂੰ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਇਹਨਾਂ ਦਾ ਮੋਟਰਸਾਈਕਲ ਸਕੂਲ ਵਿੱਚ ਹਾਜ਼ਰ ਸੀ, ਜੋ ਕਿ ਇੱਥੇ ਹੈ। ਇਹਨਾਂ ਦਾ ਚਲਾਨ ਮੋਹਾਲੀ ਵਿਖੇ ਕੀਤਾ ਗਿਆ ਹੈ, ਜੋ ਕਿ ਬਿਲਕੁਲ ਨਜਾਇਜ਼ ਹੈ। ਇਸ ਦੀ ਬਣਦੀ ਤਫਤੀਸ਼ ਕਰਕੇ ਇਸ ਚਲਾਨ ਨੂੰ ਕੈਂਸਲ ਕੀਤਾ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਮੋਹਾਲੀ ਜਾਂ ਫਿਰ ਚੰਡੀਗੜ੍ਹ ਵਿਖੇ ਚਲਾਨ ਕੱਟੇ ਜਾਂਦੇ ਨੇ ਅਤੇ ਈ ਚਲਾਨ ਮੋਟਰਸਾਈਕਲ ਦੇ ਮਾਲਕਾਂ ਨੂੰ ਪਹੁੰਚਾ ਦਿੱਤਾ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਇੱਕ ਐਸੇ ਤਰ੍ਹਾਂ ਦੇ ਮਾਮਲੇ ਦੇ ਵਿੱਚ ਸਾਹਮਣੇ ਆਇਆ ਸੀ ਕਿ ਉਸ ਦੇ ਵਿੱਚ ਵੀ ਅਧਿਕਾਰੀਆਂ ਨੇ ਕਿਹਾ ਸੀ ਕਿ ਚੋਰੀ ਦੇ ਮੋਟਰਸਾਈਕਲ ਹੁੰਦੇ ਨੇ ਅਤੇ ਉਹ ਮੋਹਾਲੀ ਜਾਂ ਫਿਰ ਚੰਡੀਗੜ੍ਹ ਵਿਖੇ ਚਲਾਏ ਜਾਂਦੇ ਨੇ, ਉਹਨਾਂ ਦੇ ਉੱਤੇ ਜਾਲੀ ਨੰਬਰ ਪਲੇਟਾਂ ਲੱਗੀਆਂ ਹੁੰਦੀਆਂ ਨੇ। ਖੈਰ, ਇਸ ਮਾਮਲੇ ਦੇ ਵਿੱਚ ਕੀ ਸਾਹਮਣੇ ਆਉਂਦਾ, ਇਹ ਜਾਂਚ ਦਾ ਵਿਸ਼ਾ ਹੈ। ਜਲਾਲਾਬਾਦ ਤੋਂ ਬਲਜੀਤ ਸਿੰਘ ਮੱਲੀ ਦੀ ਰਿਪੋਰਟ, Hamdard T V. ਬੀਤੇ ਦਿਨੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਰਾਜ ਸਭਾ ਦਿੱਤੇ ਗਏ ਵਿਵਾਦਤ ਬਿਆਨ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡਿਆਂ ਦੇ ਉੱਤੇ ਹਿਮਾਚਲ ਦੇ ਵਿੱਚ ਗੈਰ ਕਾਨੂੰਨੀ ਰੋਕ ਵਰਗੇ ਮੁੱਦਿਆਂ ਉੱਪਰ ਸ਼੍ਰੋਮਣੀ akali dal Amritsar ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਸਿੱਖਾਂ ਦੇ ਪੱਖ ਦੇ ਮਸਲੇ ਉੱਤੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਮਦਮੀ ਟਕਸਾਲ ਵਰਗੀਆਂ ਹੋਰ ਸਿੱਖ ਸੰਸਥਾਵਾਂ ਨੂੰ ਖਾਮੋਸ਼ ਰਹਿਣ ਉੱਪਰ ਸਵਾਲ ਕੀਤਾ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀਹਵੀਂ ਸਦੀ ਦਾ ਮਹਾਨ ਯੋਧਾ ਅਤੇ ਮਹਾਨ ਸ਼ਹੀਦ ਐਲਾਨਿਆ ਗਿਆ ਹੈ, ਜਿਨ੍ਹਾਂ ਦੇ ਖਿਲਾਫ ਬਿਆਨਬਾਜ਼ੀ ਸਾਹਮਣੇ ਆਈ ਹੈ। ਉਹਨਾਂ ਸਵਾਲ ਕੀਤਾ ਹੈ ਕਿ ਇਸ ਉੱਪਰ ਸ਼੍ਰੋਮਣੀ ਕਮੇਟੀ ਦੇ ਅਤੇ ਟਕਸਾਲ ਖਾਮੋਸ਼ ਕਿਉਂ ਨੇ?
ਪਹਿਲੀ ਗੱਲ ਜਿਹੜੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਰਾਜ ਸਭਾ 'ਚ ਸਪੀਚ ਦਿੱਤੀ ਹੈ, ਜਿਹਦੇ ਵਿੱਚ ਉਹਨੇ ਬਿਆਨ ਕੀਤਾ ਹੈ ਕਿ ਭਿੰਡਰਾਂ ਵਾਲਿਆਂ ਦੇ ਸੰਤ ਜਰਨੈਲ ਸਿੰਘ ਦੇ ਸਪੋਰਟਰ ਜਾ ਕੇ ਹੁਣ ਡਿਬਰੂਗੜ੍ਹ ਦੀ ਜੇਲ੍ਹ ਤੇ ਜਾ ਕੇ ਬੈਠੇ ਹੋਏ ਆ ਔਰ ਉੱਥੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਦਾ ਮੌਕਾ ਮਿਲ ਰਿਹਾ। ਇਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨ ਵਾਲਿਆਂ ਦੀ ਸਥਿਤੀ ਹੁਣ ਇਹ ਸਮਝਦੇ ਆ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਗੁਰੂ ਸਾਹਿਬ ਦੇ ਪਾਠ ਦੀ ਪ੍ਰਾਪਤੀ ਹੋਊਗੀ। ਇਹ ਇੱਕ ਤੰਨ ਹੈ। ਇਹਦੇ ਨਾਲ ਨਾਲ ਉਹਨਾਂ ਨੇ ਇਲੈਕਸ਼ਨਾਂ ਦੇ ਸਮੇਂ ਵੀ ਬਿਆਨ ਕੀਤਾ ਸੀਗਾ ਕਿ ਅਸੀਂ ਹੁਣ ਜਿੱਥੇ ਵੀ ਸਾਨੂੰ ਕੋਈ ਲੱਭਦਾ ਹੈ, ਅਸੀਂ ਬਾਹਰਲੇ ਦੇਸ਼ਾਂ 'ਚ ਵੀ ਮਾਰਾਂਗੇ। ਔਰ ਹਰੇਕ ਨੂੰ ਪਤਾ ਹੈ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਕੇਸ ਕੈਨੇਡਾ ਦੀ ਸਰਕਾਰ ਨੇ ਸਿੱਧਾ ਅਮਿਤ ਸ਼ਾਹ ਦੇ ਨਾਂ ਲੈ ਕੇ, ਜੈ ਸ਼ੰਕਰ ਦਾ ਨਾਂ ਲੈ ਕੇ, ਰੌ ਦੇ ਸਾਮੰਤ ਗੋਇਲ ਦਾ, ਯਾਦਵ ਦਾ ਤੇ ਐਨਐਸਏ ਅਜੀਤ ਡੋਵਾਲ ਦਾ ਨਾਂ ਲੈ ਕੇ ਉਹਨਾਂ ਨੇ ਇਲਜ਼ਾਮ ਲਾਇਆ। ਇਸੇ ਤਰ੍ਹਾਂ ਅਮਰੀਕਾ ਨੇ ਗੁਰਪਤਵੰਤ ਸਿੰਘ ਪੰਨੂ ਦੇ ਕੇਸ 'ਚ ਇਹ ਸਾਰਿਆਂ ਦਾ ਨਾਂ ਲਾਇਆ ਹੈਗਾ। ਪਰ ਅਸੀਂ ਇਸ ਗੱਲ ਤੇ ਹੈਰਾਨ ਹੈ ਕਿ ਐਸਜੀਪੀਸੀ ਦੇ ਬਿਆਨ ਇਸ ਵਿਸ਼ੇ ਤੇ ਕੋਈ ਆਏ ਨਹੀਂ, ਉਹਨਾਂ ਨੇ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਔਰ ਇਹ ਸਿੱਖਾਂ ਦੇ ਉੱਤੇ ਸਿੱਧਾ ਜਿਹੜਾ ਹਮਲਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪਾਠ ਨੂੰ ਜੇਲ੍ਹ 'ਚ ਕਰਨ ਵਾਸਤੇ ਜਿਹੜਾ ਸੁਝਾਅ ਹੈ, ਇਹ ਸਿੱਖਾਂ ਦੀ ਸਰਮੌਰ ਸੰਸਥਾ, ਉਹਦੇ ਨਾਲ ਸੰਬੰਧਿਤ ਜਿਹੜੇ ਉਹ ਜਥੇਦਾਰ ਲਾਉਂਦੇ ਆ, ਉਹਨਾਂ ਸਾਰਿਆਂ ਨੇ ਇਸ ਗੱਲ ਤੇ ਟਿੱਪਣੀ ਨਹੀਂ ਕੀਤੀ।
Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard T V. ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਸਰਬਸੰਮਤੀ ਦੇ ਨਾਲ ਹੋਈ ਓਂਟਾਰੀਓ ਖਾਲਸਾ ਦਰਬਾਰ ਕਮੇਟੀ ਦੀ ਚੋਣ, ਭਾਈ ਹਰਪਾਲ ਸਿੰਘ ਫੇਰ ਤੋਂ ਕਮੇਟੀ ਦੇ ਪ੍ਰਧਾਨ ਚੁਣੇ ਗਏ। ਦੇਰ ਰਾਤ Amritsar ਦੇ ਛੇਹਰਟਾ ਨਜ਼ਦੀਕ ਵਾਪਰਿਆ ਸੜਕ ਹਾਦਸਾ, ਦੋ ਕਾਰਾਂ ਦੀ ਰੇਸ ਦੌਰਾਨ ਚਪੇਟ 'ਚ ਆਏ ਆਟੋ ਤੇ ਐਕਟਿਵਾ। ਬਰਨਾਲਾ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੇਸ਼ ਕੀਤਾ ਗਿਆ ਨਾਟਕ, ਪੰਜਾਬੀ ਫਿਲਮ ਜਗਤ ਤੋਂ ਸਰਦਾਰ ਸੋਹੀ ਤੇ ਰੁਪਿੰਦਰ ਰੂਪੀ ਨੇ ਕੀਤੀ ਸ਼ਿਰਕਤ। ਵਿਧਾਇਕ ਦੇਵ ਮਾਨ ਨੇ ਸੈਸ਼ਨ ਦੌਰਾਨ ਚੁੱਕਿਆ ਸੁੱਕੇ ਦਰਖਤਾਂ ਦਾ ਮੁੱਦਾ, ਸੁੱਕੇ ਦਰਖਤਾਂ ਦੇ ਡਿੱਗਣ ਕਾਰਨ ਵਾਪਰ ਰਹੀਆਂ ਦੁਰਘਟਨਾਵਾਂ। Mohali ਦੀਆਂ ਲਾਈਟਾਂ ਦੇ ਉੱਤੇ Online Challan 'ਚ ਵੱਡੀ ਗੜਬੜੀ, ਜਲਾਲਾਬਾਦ ਦੇ ਪਿੰਡ 'ਚ ਬੈਠੇ ਅਧਿਆਪਕ ਦਾ ਮੋਹਾਲੀ 'ਚ ਕੱਟਿਆ ਚਲਾਨ।
ਗ੍ਰਹਿ ਮੰਤਰੀ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਸੰਬੰਧਤ ਵਿਵਾਦਤ ਟਿੱਪਣੀ ਮਾਮਲਾ, ਸ਼੍ਰੋਮਣੀ akali dal Amritsar ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਨੇ ਕੀਤੀ ਪ੍ਰੈਸ ਕਾਨਫਰੰਸ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੋਂ ਤੰਗ ਇੱਕ ਪੀੜਤ ਪਰਿਵਾਰ, ਤੀਹ ਜਨਵਰੀ ਨੂੰ ਵਾਪਰੀ ਸੀ ਲੁੱਟ ਖੋਹ ਤੇ ਹਮਲੇ ਦੀ ਵਾਰਦਾਤ। ਕੈਨੇਡਾ ਦੇ ਪ੍ਰਸਿੱਧ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਪ੍ਰਬੰਧਕ ਕਮੇਟੀ ਦੀ ਤਿੰਨ ਸਾਲਾ ਮਿਆਦ ਪੂਰੀ ਹੋਣ ਦੇ ਉੱਤੇ ਫੇਰ ਤੋਂ ਚੋਣ ਪ੍ਰਕਿਰਿਆ ਸ਼ੁਰੂ ਕੀਤੀ ਗਈ, ਜਿਸ ਦੌਰਾਨ ਸੰਗਤ ਵੱਲੋਂ ਸਰਬਸੰਮਤੀ ਦੇ ਨਾਲ ਗੁਰਦੁਆਰਾ ਕਮੇਟੀ ਦੀ ਚੋਣ ਕੀਤੀ ਗਈ। ਇਸ ਨੂੰ ਲੈ ਕੇ ਕੈਨੇਡਾ ਦੀ ਸਿੱਖ ਸੰਗਤ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਕਿਉਂਕਿ ਇਹ ਸਰਬਸੰਮਤੀ ਪੱਚੀ ਸਾਲ ਮਗਰੋਂ ਦੇਖਣ ਨੂੰ ਮਿਲੀ ਹੈ। ਕੈਨੇਡਾ ਦੇ ਪ੍ਰਸਿੱਧ ਗੁਰਦੁਆਰਾ ਓਨਟਾਰੀਓ ਖਾਲਸਾ ਦਰਬਾਰ ਪ੍ਰਬੰਧਕ ਕਮੇਟੀ ਦੀ ਚੋਣ ਸਰਬਸੰਮਤੀ ਦੇ ਨਾਲ ਹੋਈ। ਇਸ ਚੋਣ ਨੂੰ ਨਿਰਪੱਖ ਤਰੀਕੇ ਦੇ ਨਾਲ ਨੇਪਰੇ ਚਾੜਨ ਦੇ ਲਈ ਚੋਣ ਕਮਿਸ਼ਨ ਦੇ ਤੌਰ ਦੇ ਉੱਤੇ ਲਖਵਿੰਦਰ ਸਿੰਘ ਸੰਧੂ, ਬਲਜੀਤ ਸਿੰਘ ਮੋਰ ਅਤੇ ਰੂਪੀ ਕੌਰ ਗਿੱਧਾ ਦੀ ਜ਼ਿੰਮੇਵਾਰੀ ਲਗਾਈ ਗਈ ਸੀ, ਜਿਨ੍ਹਾਂ ਨੇ ਸੰਗਤ ਦੇ ਭਰਵੇਂ ਇਕੱਠ ਦੇ ਵਿੱਚ ਸਰਬਸੰਮਤੀ ਦੇ ਨਾਲ ਚੁਣੇ ਗਏ ਡਾਇਰੈਕਟਰਾਂ ਦੇ ਨਾਮ ਐਲਾਨ ਕੀਤੇ। ਇਸ ਤੋਂ ਸੰਗਤ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸਾਰਿਆਂ ਨੂੰ ਪ੍ਰਵਾਨਗੀ ਦਿੱਤੀ। ਪ੍ਰਧਾਨਗੀ ਦੀ ਸੇਵਾ ਸੰਭਾਲ ਦੇ ਲਈ ਹਰਪਾਲ ਸਿੰਘ ਦੇ ਨਾਂ ਦੀ ਸਰਬਸੰਮਤੀ ਹੋਈ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਇਸ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੇ ਸਨ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇ ਗਏ ਸ਼ੁਕਰਾਨਾ ਸਮਾਗਮ ਦੇ ਵਿੱਚ ਬੋਲਦਿਆਂ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਹਰਪਾਲ ਸਿੰਘ ਨੇ ਜਿੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ, ਉੱਥੇ ਹੀ ਉਹਨਾਂ ਨੇ ਸੰਗਤ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਦੇ ਵਿਸ਼ਵਾਸ ਸਦਕਾ ਇੰਨਾ ਵੱਡਾ ਫਤਵਾ ਉਹਨਾਂ ਦੀ ਝੋਲੀ ਪਿਆ। ਉਹਨਾਂ ਆਖਿਆ ਕਿ ਸੰਗਤ ਇਸ ਦੇ ਲਈ ਵਧਾਈ ਦੀ ਪਾਤਰ ਹੈ, ਕਿਉਂਕਿ ਪੱਚੀ ਸਾਲ ਬਾਅਦ ਕਮੇਟੀ ਚੋਣ ਸਰਬਸੰਮਤੀ ਦੇ ਨਾਲ ਹੋਈ ਹੈ, ਜੋ ਕਿ ਬੇਹੱਦ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਹੀ ਭਾਈ ਹਰਪਾਲ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਫਾਊਂਡਰ ਮੈਂਬਰਾਂ ਦਾ ਵੀ ਜ਼ਿਕਰ ਕੀਤਾ, ਜਿਨ੍ਹਾਂ ਦੀ ਬਦੌਲਤ ਇੰਨਾ ਵੱਡਾ ਧਾਰਮਿਕ ਅਸਥਾਨ ਹੋਂਦ ਦੇ ਵਿੱਚ ਆਇਆ। ਇਸ ਮੌਕੇ ਉਹਨਾਂ ਨੇ ਬਾਕੀ ਡਾਇਰੈਕਟਰ ਸਾਥੀਆਂ ਦੇ ਨਾਲ ਮਿਲ ਕੇ ਪ੍ਰਣ ਕੀਤਾ ਕਿ ਉਹ ਸੰਗਤ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਤਨ ਮਨ ਦੇ ਨਾਲ ਨਿਭਾਉਂਦਿਆਂ ਸੰਗਤ ਦੇ ਵਿਸ਼ਵਾਸ ਦੇ ਉੱਤੇ ਖਰੇ ਉਤਰਨਗੇ।
ਜੋ ਇਲੈਕਸ਼ਨ ਲਈ ਜੋ ਵੀ ਕਾਰਗੁਜ਼ਾਰੀ ਕੀਤੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਅੱਜ ਓਨਟਾਰੀਓ ਖਾਲਸਾ ਦਰਬਾਰ ਦੇ ਸਮੁੱਚੀ ਮੈਂਬਰਸ਼ਿਪ, ਸੰਗਤ ਅਤੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ ਲਈ ਜੋ ਇੰਨੇ ਉਪਰਾਲੇ ਕੀਤੇ ਗਏ, ਅੱਜ ਬੜਾ ਮਾਣ ਮਹਿਸੂਸ ਹੋ ਰਿਹਾ। ਪੱਚੀ ਸਾਲਾਂ ਬਾਅਦ ਗੁਰੂ ਸਾਹਿਬ ਨੇ ਇਹ ਜੋ ਸਰਬਸੰਮਤੀ ਪੱਚੀ ਸਾਲਾਂ ਬਾਅਦ ਹੋਈ, ਨਹੀਂ ਤਾਂ ਇਲੈਕਸ਼ਨ ਹੀ ਹੁੰਦੀ ਸੀ।
ਇਸ ਦੇ।
ਇਸ ਮੌਕੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਮੌਜੂਦ ਸੀ, ਉੱਥੇ ਹੀ ਪ੍ਰਧਾਨ ਦੇ ਨਾਲ-ਨਾਲ ਨਵ ਨਿਯੁਕਤ ਡਾਇਰੈਕਟਰ ਭੁਪਿੰਦਰ ਸਿੰਘ ਬਾਠ, ਸਰਬਜੀਤ ਸਿੰਘ, ਬਲਜੀਤ ਸਿੰਘ ਪੰਡੋਰੀ, ਸਰਦਾਰਾ ਸਿੰਘ, ਪਰਮਜੀਤ ਸਿੰਘ ਗਿੱਲ, ਜਸਵਿੰਦਰ ਸਿੰਘ, ਗੁਰਿੰਦਰਜੀਤ ਸਿੰਘ ਭੁੱਲਰ, ਨਵਜੀਤ ਸਿੰਘ, ਦਵਿੰਦਰ ਸਿੰਘ ਧਾਲੀਵਾਲ ਅਤੇ ਗੁਰਦੇਵ ਸਿੰਘ ਨਾਹਲ ਵੀ ਇਸ ਸ਼ੁਕਰਾਨਾ ਸਮਾਗਮ ਦੇ ਵਿੱਚ ਮੌਜੂਦ ਸਨ। Bureau report, Hamdard T V. ਬੀਤੀ ਦੇਰ ਰਾਤ Amritsar ਦੇ ਛੇਹਰਟਾ ਅਧੀਨ ਆਂਦੇ ਇਲਾਕੇ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਨ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਦੋ ਕਾਰਾਂ ਇੱਕ ਦੂਜੇ ਦੇ ਨਾਲ ਰੇਸ ਲਗਾ ਰਹੀਆਂ ਸਨ। ਇਸੇ ਦੌਰਾਨ ਇਹਨਾਂ ਵੱਲੋਂ ਇੱਕ ਆਟੋ ਅਤੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਆਟੋ ਚਾਲਕ ਅਤੇ ਐਕਟਿਵਾ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਇਸ ਸੜਕ ਹਾਦਸੇ ਸੰਬੰਧੀ ਮਿਲੀ ਜਾਣਕਾਰੀ ਦੇ ਮੁਤਾਬਕ ਦੋ ਕਾਰਾਂ ਆਪਸ ਦੇ ਵਿੱਚ ਰੇਸ ਲਗਾ ਰਹੀਆਂ ਸਨ, ਜਿਸ ਦੌਰਾਨ ਸਵਿਫਟ ਕਾਰ ਕੰਟਰੋਲ ਦੇ ਵਿੱਚੋਂ ਬਾਹਰ ਹੋ ਗਈ ਅਤੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। ਇਸ ਦੌਰਾਨ ਇੱਕ ਐਕਟਿਵਾ ਵੀ ਇਸ ਦੀ ਚਪੇਟ ਦੇ ਵਿੱਚ ਆ ਗਈ। ਰਾਹਗੀਰਾਂ ਵੱਲੋਂ ਜ਼ਖਮੀ ਹੋਏ ਵਿਅਕਤੀਆਂ ਦੀ ਮਦਦ ਕੀਤੀ ਗਈ। ਪੁਲਿਸ ਅਤੇ ਐਂਬੂਲੈਂਸ ਨੂੰ ਸੂਚਨਾ ਦਿੱਤੀ ਗਈ ਅਤੇ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਆਟੋ ਵਾਲੇ ਅਤੇ ਐਕਟਿਵਾ ਸਵਾਰ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਮੌਕੇ ਉੱਪਰ ਪਹੁੰਚੇ ਪੁਲਿਸ ਅਧਿਕਾਰੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਫਿਲਹਾਲ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਦੋ ਕਾਰਾਂ ਆਪਸ ਦੇ ਵਿੱਚ ਰੇਸ ਲਗਾ ਰਹੀਆਂ ਸਨ ਜਦੋਂ ਇਹ ਹਾਦਸਾ ਵਾਪਰਿਆ। ਬਾਕੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣਗੇ, ਉਸ ਤੋਂ ਬਾਅਦ ਹੀ ਸਹੀ ਜਾਣਕਾਰੀ ਮਿਲ ਪਾਏਗੀ ਕਿ ਹਾਦਸਾ ਕਿਵੇਂ ਵਾਪਰਿਆ। ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚਾ ਦਿੱਤਾ ਗਿਆ, ਬਾਕੀ ਦੀ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਮੇਰਾ ਨਾਮ ਏਐਸਸੀ ਹਰਦੀਪ ਕੁਮਾਰ ਜੀ, ਡਿਊਟੀ ਅਫਸਰ ਥਾਣਾ ਕੰਟੋਨਮੈਂਟ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ, ਕੀ ਹੈ
ਇਹ ਸਰ ਰੀਜਨ ਹੈ, ਜਸਟ ਆਈ ਆ ਤੇ ਟੈਂਪੂ ਤੇ ਕਹਿੰਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਗੱਡੀ ਤੇਜ਼ ਰਫ਼ਤਾਰ ਸੀ ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ ਤੇ ਬਾਕੀ ਜੋ ਹੁੰਦਾ ਵੇਖਾਂਗੇ ਭਾਜੀ ਇਹਦੀ ਗਲਤ।
ਜੀ? ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਹੈ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਆ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ ਕੀ ਨਹੀਂ ਹੋਇਆ।
ਠੀਕ ਹੈ ਸਰ।
Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard T V. Punjab ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਆਪਣੀ ਮੁਹਿੰਮ ਤੇਜ਼ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦੇ ਬਰਨਾਲਾ ਦੇ ਇੱਕ ਨਿੱਜੀ ਪੈਲੇਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਨਾ, ਜ਼ਿੰਦਗੀ ਨੂੰ ਹਾਂ ਸੰਪਰਕ ਮੀਟਿੰਗ ਦੇ ਨਾਂ ਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਨਾਟਕ ਖੇਡਿਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਦਿਗ ਰੇਂਜ ਪਟਿਆਲਾ ਮਨਦੀਪ ਸਿੰਘ ਸਿੱਧੂ ਸਨ ਤੇ ਇਸ ਨਾਟਕ ਦੇ ਨਾਲ ਜ਼ਿਲ੍ਹਾ ਬਰਨਾਲਾ ਦੀਆਂ ਪੰਚਾਇਤਾਂ ਤੇ ਮੋਹਤਬਰ ਵਿਅਕਤੀਆਂ ਨੂੰ ਸੱਦਾ ਪੱਤਰ ਜ਼ਿਲ੍ਹਾ ਪੁਲਿਸ ਕਪਤਾਨ ਮੁਹੰਮਦ ਸਰਫਰਾਜ਼ ਅਸਲਮ ਆਲਮ ਵੱਲੋਂ ਦਿੱਤਾ ਗਿਆ ਸੀ।
ਕਾਬਲ, ਐਨਰਜੈਟਿਕ ਤੇ ਜਿਨ੍ਹਾਂ ਨੂੰ ਨੇੜੇ ਮੈਂ ਕੰਮ ਕਰਦੇ ਹੋਏ ਦੇਖਿਆ, ਇਸ ਜ਼ਿਲ੍ਹੇ ਦੇ ਐਸਐਸਪੀ ਸਰਫਰਾਜ਼ ਆਲਮ ਜੀ, ਬਾਕੀ ਸਮੂਹ ਹਾਜ਼ਰ ਗਜ਼ਟਿਡ ਅਫਸਰ ਸਾਹਿਬਾਨ, ਇਸ ਇਲਾਕੇ ਦੇ ਸਿਰ ਕੱਟ ਸਾਰੀਆਂ ਹੀ ਨਾਮਵਰ ਸ਼ਖਸੀਅਤਾਂ, ਪੰਚ ਸਰਪੰਚ ਸਾਹਿਬਾਨ ਅਤੇ ਹਾਜ਼ਰੀਨ, ਜਿਹੜਾ ਪਲੇ ਕੀਤਾ ਗਿਆ ਮਿੱਟੀ ਰੁਦਰ ਕਰੇ, ਉਸ ਦੇ ਕਲਾਕਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅਸਲ ਦੇ ਵਿੱਚ ਜਿਹੜਾ ਸੁਨੇਹਾ ਤੁਸੀਂ ਜਿਸ ਢੰਗ ਨਾਲ ਸਾਡੇ ਦਿਲਾਂ ਨੂੰ ਛੂਹ ਜਾਣ ਵਾਲਾ ਸੁਨੇਹਾ ਤੁਸੀਂ ਦੇ ਸਕਦੇ ਹੋ, ਤੁਹਾਡੇ ਵਾਂਗੂ ਕੋਈ ਵੀ ਇਹ ਸੁਨੇਹਾ ਨਹੀਂ ਦੇ ਸਕਦਾ। ਮੈਂ ਤੁਹਾਨੂੰ ਸਲਾਮ ਕਰਦਾ, ਤੁਹਾਡਾ ਇੱਥੇ ਆਉਣ ਤੇ, ਸਾਡੇ ਵਿੱਚ ਹਾਜ਼ਰ ਹੋਣ ਤੇ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ। ਦੂਜਾ।
ਇਸ ਸਮਾਗਮ ਦੇ ਵਿੱਚ ਮਿੱਟੀ ਰੁਦਨ ਕਰੇ ਦੇ ਨਾਟਕ ਦਾ ਮੰਚਨ ਕੀਤਾ ਗਿਆ। ਇਸ ਮੌਕੇ ਉੱਪਰ ਪੰਜਾਬੀ ਫਿਲਮ ਜਗਤ ਤੋਂ ਐਕਟਰ ਸਰਦਾਰ ਸੋਹੀ, ਮੈਡਮ ਰੁਪਿੰਦਰ ਰੂਪੀ ਅਤੇ ਭੁਪਿੰਦਰ ਬਰਨਾਲਾ ਵੱਲੋਂ ਸ਼ਿਰਕਤ ਕੀਤੀ ਗਈ।
ਸੋ ਅਸੀਂ ਸਾਰੇ ਪੰਜਾਬ ਸਰਕਾਰ ਦਾ ਸਾਥ ਦਿੰਦੇ ਆ ਇਸ ਮੁਹਿੰਮ ਦੇ ਵਿੱਚ, ਇਸ ਲਹਿਰ ਦੇ ਵਿੱਚ, ਤਾਂ ਕਿ ਸਾਡੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਔਰ ਇਹ ਬੱਚਿਆਂ ਦਾ ਜਦੋਂ ਨਸ਼ਿਆਂ ਦਾ ਜਿਹੜਾ ਪੂਰਾ ਨਹੀਂ ਹੁੰਦਾ, ਨਸ਼ਿਆਂ ਲਈ ਉਹਨਾਂ ਨੂੰ ਕੁਝ ਮਿਲਦਾ ਨਹੀਂ ਪੂਰਾ ਕਰਨ ਲਈ, ਤਾਂ ਉਹ ਛੋਟੇ ਛੋਟੇ ਕ੍ਰਾਈਮ ਕਰਨ ਲੱਗ ਜਾਂਦੇ ਆ, ਉਹ ਚੋਰੀਆਂ ਕਰਨ ਲੱਗ ਜਾਂਦੇ ਆ। ਹੌਲੀ ਹੌਲੀ ਇਹ ਕ੍ਰਾਈਮ ਹੈ ਜਿਹੜਾ ਵੱਡਾ ਰੂਪ ਧਾਰਨ ਕਰ ਲੈਂਦੇ ਆ।
ਇਸ ਤੋਂ ਇਲਾਵਾ ਜ਼ਿਲ੍ਹਾ ਬਰਨਾਲਾ ਅਧੀਨ ਆਉਂਦੀਆਂ ਉਹਨਾਂ ਪੰਚਾਇਤਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਆਪਣੇ ਪਿੰਡਾਂ ਦੇ ਵਿੱਚ ਨਸ਼ਿਆਂ ਵਿਰੁੱਧ ਮਤੇ ਪਾਏ ਸਨ। ਇਸ ਮੌਕੇ ਦੇ ਉੱਤੇ ਸਾਰਿਆਂ ਨੇ ਯਾਦਗਾਰ ਤਸਵੀਰਾਂ ਵੀ ਖਿੱਚੀਆਂ। ਬਰਨਾਲਾ ਤੋਂ ਲਖਵਿੰਦਰ ਸ਼ਰਮਾ ਦੀ ਰਿਪੋਰਟ, Hamdard T V. Punjab Vidhan Sabha ਦੇ ਸੈਸ਼ਨ ਦੇ ਦੌਰਾਨ ਨਾਭਾ ਤੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਵਿਧਾਨ ਸਭਾ ਦੇ ਵਿੱਚ ਪੰਜਾਬ ਭਰ ਦੇ ਅੰਦਰ ਸੜਕਾਂ ਦੇ ਉੱਤੇ ਸੁੱਕੇ ਦਰਖਤਾਂ ਦੇ ਡਿੱਗਣ ਦੇ ਕਾਰਨ ਹੋ ਰਹੇ ਹਾਦਸਿਆਂ ਬਾਰੇ ਗੰਭੀਰ ਮੁੱਦਾ ਚੁੱਕਿਆ। ਵਿਧਾਇਕ ਦੇਵਮਾਨ ਨੇ ਕਿਹਾ ਕਿ ਸੁੱਕੇ ਦਰਖਤਾਂ ਦੇ ਕਾਰਨ ਅਨੇਕਾਂ ਦੁਰਘਟਨਾਵਾਂ ਵਾਪਰ ਰਹੀਆਂ ਨੇ। ਉਹਨਾਂ ਕਿਹਾ ਕਿ ਇਹ ਮੁੱਦਾ ਇਕੱਲੇ ਨਾਭੇ ਸ਼ਹਿਰ ਦਾ ਨਹੀਂ, ਸਮੁੱਚੇ ਪੰਜਾਬ ਦਾ ਹੈ, ਜਿੱਥੇ ਸੁੱਕੇ ਦਰਖਤਾਂ ਦੇ ਡਿੱਗਣ ਕਾਰਨ ਹਾਦਸੇ ਵਾਪਰ ਰਹੇ ਨੇ। ਉਹਨਾਂ ਕਿਹਾ ਕਿ ਨਾਭਾ ਹਲਕੇ ਦੇ ਵਿੱਚ ਵੀ ਦੋ ਤਿੰਨ ਘਟਨਾਵਾਂ ਵਾਪਰ ਚੁੱਕੀਆਂ ਨੇ। ਉਹਨਾਂ ਇੱਕ ਘਟਨਾ ਦਾ ਜ਼ਿਕਰ ਕਰਦਿਆਂ ਕਿਹਾ ਕਿ ਨਾਭਾ ਦਾ ਇੱਕ ਨੌਜਵਾਨ ਆਪਣੀ ਭੈਣ ਨੂੰ ਕਾਲਜ ਛੱਡਣ ਦੇ ਲਈ ਜਾ ਰਿਹਾ ਸੀ ਤਾਂ ਸੁੱਕਾ ਦਰਖਤ ਨੌਜਵਾਨ ਦੇ ਉੱਪਰ ਹੀ ਡਿੱਗ ਪਿਆ, ਜਿਸ ਕਾਰਨ ਮੌਕੇ ਦੇ ਉੱਤੇ ਹੀ ਉਸ ਦੀ ਮੌਤ ਹੋ ਗਈ। ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੂੰ ਵੀ ਇਸ ਗੰਭੀਰ ਮੁੱਦੇ ਬਾਰੇ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਜਾਣੂ ਕਰਵਾਇਆ ਗਿਆ, ਤਾਂ ਜੋ ਸੁੱਕੇ ਦਰਖਤਾਂ ਦਾ ਕੋਈ ਹੱਲ ਕੀਤਾ ਜਾਵੇ ਅਤੇ ਅਜਿਹੇ ਹਾਦਸਿਆਂ ਨੂੰ ਵਾਪਰਨ ਤੋਂ ਰੋਕਿਆ ਜਾ ਸਕੇ।
ਜਵਾਬ ਆ ਗਿਆ ਜੀ। ਇਹ ਬਹੁਤ ਵੱਡੀ ਸਮੱਸਿਆ ਹੈ ਜੀ ਪੂਰੇ ਪੰਜਾਬ ਦੇ ਵਿੱਚ, ਨਾਭਾ ਹਲਕੇ ਦੇ ਵਿੱਚ। ਸਾਡੇ ਹਲਕੇ ਦੇ ਵਿੱਚ ਦੋ ਤਿੰਨ ਐਸੀਆਂ ਘਟਨਾਵਾਂ ਹੋਈਆਂ ਨੇ।
ਇੱਕ
ਸਵਾਲ ਪੁੱਛ ਲਓ ਤੁਸੀਂ।
ਜੀ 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 ਭਰਾ ਆਪਣੀ ਭੈਣ ਨੂੰ ਛੱਡਣ ਜਾ ਰਿਹਾ ਸੀ ਨਾਭਾ ਕਾਲਜ ਦੇ ਵਿੱਚ ਤੇ ਦਰਖਤ ਡਿੱਗਣ ਕਰਕੇ ਉਹਦੀ ਮੌਤ ਹੋ ਗਈ, ਤੇ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇਹਦਾ ਕੋਈ ਟਾਈਮ ਬਾਉਂਡ ਕਰ ਦਿਓ ਜੀ ਕਿ ਕਦੋਂ ਤੱਕ ਇਹ ਸੁੱਕੇ ਦਰਖਤ ਜਿਹੜੇ ਆ।